ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਨੇ ਆਪਾਂ ਵਲੌਗ the starting and morning the time ਸੀਗਾ। ਲੱਗੇ ਜੀ ਆਪਾਂ ਸਾਫ਼ ਸਫਾਈ ਦਾ ਕੰਮ ਕਰਨ, ਕਿਉਂਕਿ ਅੱਜ ਮੈਂ ਹੈਗਾ ਸੀਗਾ ਜਾਣਾ, ਇਸੇ ਕਰਕੇ ਮੈਨੂੰ ਇਹ ਸੀਗਾ ਵੀ ਜਲਦੀ ਜਲਦੀ ਜਿਹੜੇ ਕੰਮ ਕਾਰ ਕਰਨ ਵਾਲੇ ਨੇ ਉਹ ਕਰ ਲਈਏ। ਫਤਿਹ ਵੀ ਸਕੂਲ ਚਲੇ ਗਿਆ ਸੀਗਾ, ਮੰਮੀ ਆਪਦੀ ਡਿਊਟੀ 'ਤੇ ਜਾ ਚੁੱਕੇ ਸੀਗੇ, ਫਤਿਹ ਦੇ ਪਾਪਾ ਵੀ ਗਏ ਸੀਗੇ ਆਪਦੀ ਡਿਊਟੀ 'ਤੇ, ਬਟ ਉਹਨਾਂ ਨੂੰ ਇਹ ਸੀਗਾ ਵੀ ਚਲ 2 ਕੁ ਘੰਟੇ ਵਿੱਚ ਛੁੱਟੀ ਲੈ ਕੇ ਆ ਜਾਣਗੇ ਵੀ ਨਾਲੇ ਫਿਰ ਮੈਨੂੰ ਇਹ ਸੀਗਾ ਵੀ ਮੈਂ ਚਲੇ ਜਾਊਂ। ਵੈਸੇ ਤਾਂ ਜੀ ਡੈਡ ਜੀ ਛੱਡ ਆਉਂਦੇ ਹੁੰਦੇ ਨੇ, ਕਿਉਂਕਿ ਆਪਣੇ ਪਿੰਡ ਇਹ ਆ ਵੀ ਕੋਈ ਬੱਸ ਵਗੈਰਾ ਨਹੀਂ ਆਉਂਦੀ ਹੈਗੀ, ਤਾਂ ਕਰਕੇ ਜਿਵੇਂ ਨਾਲ ਦਾ ਪਿੰਡ ਆ ਨਾ, ਉੱਥੋਂ ਰੋਡ ਤੋਂ ਆਪਾਂ ਨੂੰ ਬੱਸ ਮਿਲ ਜਾਂਦੀ ਹੁੰਦੀ ਆ। ਆਪਾਂ ਉੱਥੋਂ ਨਾ ਆਪਾਂ ਨੂੰ ਰੋਡ ਤੋਂ ਬੱਸ ਮਿਲ ਜਾਂਦੀ ਆ ਵੀ ਫਿਰ ਜੇ ਕਿਤੇ ਜਾਣਾ ਹੋਵੇ ਫਿਰ ਉੱਥੋਂ ਜਾ ਹੋ ਜਾਂਦਾ, ਕਿਉਂਕਿ ਅੱਗੇ ਪਿੰਡ ਦੇ ਵਿੱਚ ਆਉਂਦੀਆਂ ਸੀਗੀਆਂ ਪਰ ਹੁਣ ਨਹੀਂ ਹੈਗੀ ਜੀ ਕੋਈ ਬੱਸ ਆਉਂਦੀ, ਇਸੇ ਕਰਕੇ। ਪਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚੱਲ ਦੇਖਦੇ ਹਾਂ ਜੀ ਇਹਨਾਂ ਨੂੰ, ਜਿਵੇਂ ਦਿਨ ਦੇ ਵਿੱਚ ਫਿਰ ਫਰੀ ਹੁੰਦੇ ਨੇ ਤਾਂ ਕਰਕੇ ਫਿਰ ਆ ਜਾਂਦੇ ਹੁੰਦੇ ਨੇ ਕਈ ਵਾਰੀ 2 ਘੰਟੇ ਵੀ, ਜੇ ਵਿੱਚ 'ਚ ਟਾਈਮ ਜੇ ਕੋਈ ਜ਼ਰੂਰੀ ਕੰਮ ਹੈਗਾ। ਇੱਥੇ ਜੀ ਮੈਂ ਕਮਰਿਆਂ ਦੇ ਵਿੱਚ ਪਹਿਲਾਂ ਪੋਚੇ ਲਗਾ ਲਏ ਸੀਗੇ, ਪੋਚੇ ਲਗਾ ਕੇ ਬਸ ਵੀਡੀਓ ਲੌਬੀ ਦੀ ਬਣਾਈ ਸੀਗੀ। ਪਰ ਹੁਣ ਇਹ ਆ ਜੀ ਧੁੱਪ ਵੀ ਨਿਕਲੀ ਜਾਂਦੀ ਹੈ, ਬਟ ਨਾਲ ਨਾਲ ਹਵਾ ਵੀ ਆ ਹੁਣ, ਕਿਉਂਕਿ ਠੰਡ ਦਾ ਵੀ ਕਾਫੀ ਜ਼ੋਰ ਹੋ ਰਿਹਾ ਹੈ ਨਾ। ਕੁਛ ਵੈਸੇ ਵੀ ਅੱਜ ਮੇਰਾ ਤਾਂ ਸਰੀਰ ਵੀ ਸਹੀ ਨਹੀਂ ਸੀਗਾ, ਮੈਨੂੰ ਐਵੇਂ ਸੀਗਾ ਨਾ ਜਿਵੇਂ ਸਿਹਤ ਜਿਹੀ ਡਾਊਨ ਜਿਹੀ ਹੋਈ ਸੀਗੀ, ਜਿਵੇਂ ਨਾ ਬੁਖਾਰ ਹੁੰਦਾ ਬਸ ਐਵੇਂ ਹੋਇਆ ਪਿਆ ਸੀਗਾ। ਬਟ ਇਹ ਸੀਗਾ ਵੀ ਚਲੋ ਮੰਮੀ ਉਹਨਾਂ ਨੇ ਨਾ ਕੱਪੜੇ ਵਗੈਰਾ ਲੈਣੇ ਸੀਗੇ, ਸੂਟ ਲੈਣੇ ਸੀਗੇ, ਉਹਦੇ ਕਰਕੇ ਫਿਰ ਮੈਨੂੰ ਜਾਣਾ ਪੈਣਾ ਸੀਗਾ, ਕਿਉਂਕਿ ਜੀ ਹਜੇ ਆਏ ਹਾਂ ਵੀ ਜਿੱਥੇ ਹਜੇ ਮੈਂ ਜਿਵੇਂ ਇਕੱਲੀ ਕਰਕੇ ਮੈਨੂੰ ਸਾਰੇ ਪਾਸੇ ਨੂੰ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ। ਪਰ ਚਲੋ ਜੀ, ਛੇਤੀ ਆਪਾਂ ਵੀ ਫ੍ਰੀ ਹੋ ਜਾਂਗੇ।
ਰੋਟੀ ਖਾ ਲਈ ਜੀ, ਕੰਮ ਕਾਰ ਕਰ ਲਏ ਆਪਾਂ। ਟਾਈਮ ਵੱਜ ਗਏ 10, ਹਾਂਜੀ 10 ਵੱਜ ਗਏ। ਕੰਮ ਕਾਰ ਤਾਂ ਕਰਕੇ ਹੋ ਗਏ ਆਪਾਂ ਫ੍ਰੀ। ਹੁਣ ਹੋਣ ਲੱਗਦੀ ਹਾਂ ਜੀ ਮੈਂ ਤਿਆਰ, ਨਾ ਤਾਂ ਮੈਂ ਲੈਣੀ ਆ ਦਵਾਈ, ਕਿਉਂਕਿ ਅੱਜ ਮੇਰਾ ਸਰੀਰ ਵੀ ਮੈਨੂੰ ਥੋੜ੍ਹਾ ਜਿਹਾ ਸਹੀ ਨਹੀਂ ਲੱਗਦਾ ਹੈਗਾ, ਇੱਦਾਂ ਲੱਗਦਾ ਜਿਵੇਂ ਠੰਡ ਲੱਗ ਗਈ ਹੁੰਦੀ ਹੈ ਨਾ ਸ਼ਾਇਦ। ਅੱਜ ਮੈਂ ਹੁਣ ਨਾ ਤਾਂ ਦਵਾਈ ਲੈਣੀ ਆ, ਨਾਲੇ ਜਾ ਕੇ ਆਉਣਾ ਖੰਨੇ, ਕਿਉਂਕਿ ਲੈਣੇ ਸੀਗੇ ਕੱਪੜੇ, ਕੱਪੜੇ ਲੈਣੇ ਸੀ ਮੰਮੀ ਉਹਨਾਂ ਨੇ, ਉਹਦੇ ਕਰਕੇ ਫਿਰ ਮੈਨੂੰ ਜਾਣਾ ਪੈਂਦਾ ਹੈ ਨਾ। ਬਾਕੀ ਜੀ ਹੁਣ ਤਿਆਰ ਹੋ ਕੇ ਫਿਰ ਮਿਲਦੇ ਹਾਂ, ਕਿਉਂਕਿ ਟਾਈਮ ਵੀ ਕਾਫੀ ਹੋ ਗਿਆ, 11 ਵਜੇ ਦਾ ਟਾਈਮ ਦਿੱਤਾ ਹੋਇਆ ਹੈ ਵੀ, ਕਿਉਂਕਿ ਫਿਰ ਤਿਆਰ ਹੋਣ ਨੂੰ ਵੀ ਟਾਈਮ ਲੱਗ ਜਾਂਦਾ ਨਾ। ਬਸ ਜੀ ਹੁਣ ਤਿਆਰ ਹੋ ਜਾਈਏ, ਫਿਰ ਮਿਲਦੇ ਆਪਾਂ। ਅੱਜ ਤਾਂ ਜੀ ਮੈਂ ਸੂਟ ਵੀ ਗਰਮ ਪਾ ਲਿਆ, ਭਲਾਈ ਵਿੱਚ ਭਲਾਈ ਹੁੰਦੀ ਆ ਨਾ, ਇਹ ਕੋਈ ਆ, ਕਿਉਂਕਿ ਮੈਨੂੰ ਹੁਣ ਇਹ ਹੋਇਆ ਪਿਆ ਵੀ ਕਿਤੇ ਜ਼ਿਆਦਾ ਨਾ ਅੜ ਜਾਵਾਂ, ਇਸੇ ਕਰਕੇ ਬਸ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਤਾਂਹੀਓ ਅੱਜ ਗਰਮ ਸੂਟ ਦੀ ਵਾਰੀ ਆ ਗਈ। ਬਸ ਜੀ ਹੁਣ ਆਪਾਂ ਤਿਆਰ ਆ।
ਕਿਉਂਕਿ ਫਤਿਹ ਦੇ ਪਾਪਾ ਨੇ ਵੀ 2 ਕੁ ਘੰਟੇ ਦੀ ਛੁੱਟੀ ਲਈ ਆ। ਚਲੋ ਜੀ, ਹੁਣ ਖੰਨੇ ਜਾ ਕੇ ਹੀ ਮਿਲਦੇ ਹਾਂ ਆਪਾਂ। ਮੰਮੀ ਉਹਨਾਂ ਨੇ ਕੱਪੜੇ ਲੈ ਲਏ ਜੀ। ਉਹਨਾਂ ਨੇ ਜਿਹੜੇ ਸੂਟ ਵਗੈਰਾ ਲੈਣੇ ਸੀਗੇ, ਉਹ ਲੈ ਕੇ ਉਹ ਹੁਣੇ ਹੀ ਪਿੰਡ ਚਲੇ ਨੂੰ ਤੁਰ ਪਏ ਤੇ ਮੈਂ ਆ ਗਈ ਸੀ ਇੱਧਰ ਨੂੰ, ਕਿਉਂਕਿ ਮੈਨੂੰ ਕਹਿੰਦੇ ਸੀ ਵੀ ਚੱਲ ਉੱਧਰ ਨੂੰ, ਕਿਉਂਕਿ ਮੈਨੂੰ ਇੱਕ ਦੋ ਕੁ ਕੰਮ ਸੀਗੇ ਘਰ ਜਾ ਕੇ ਵੀ, ਇਸੇ ਕਰਕੇ ਫਿਰ ਮੇਰੇ ਕੋਲ ਤਾਂ ਟਾਈਮ ਹੈ ਨਹੀਂ ਸੀ ਜਾਣ ਦਾ। ਹੁਣ ਮਿਲਦੇ ਹਾਂ ਜੀ ਆਪਾਂ ਘਰ ਜਾ ਕੇ, ਕਿਉਂਕਿ ਇੱਥੋਂ ਤਾਂ ਫਿਰ ਮੈਂ ਬੱਸ ਜਾਊਂਗੀ ਨਾ ਪਿੰਡ, ਫਿਰ ਉੱਥੋਂ ਡੈਡ ਜੀ ਲੈ ਜਾਂਦੇ ਹੁੰਦੇ ਨੇ। ਚਲੋ ਜੀ, ਮਿਲਦੇ ਹਾਂ ਹੁਣ ਘਰ ਜਾ ਕੇ ਹੀ ਆਪਾਂ।
ਖੰਨੇ ਤੋਂ ਜੀ ਮੈਂ ਟਾਈਮ ਨਾਲੇ ਆ ਗਈ ਸੀਗੀ। ਟਾਈਮ ਨਾਲ ਆ ਕੇ ਬਸ ਇੱਥੇ ਆਪਾਂ ਚਾਹ ਪਾਣੀ ਪੀ ਲਿਆ ਸੀਗਾ। ਚਾਹ ਪਾਣੀ ਪੀ ਕੇ ਫਤਿਹ ਸਕੂਲ ਤੋਂ ਆ ਕੇ ਲੱਗਿਆ ਸੀ ਪਤੰਗ ਚੜਾਉਣ। ਮੈਨੂੰ ਇਹ ਸੀ, ਮੈਂ ਕਿਹਾ ਚਲੋ ਮੈਂ ਵੀਡੀਓ ਬਣਾਉਂਦੀ ਹਾਂ ਤੇਰੀ, ਹੈ ਨਾ। ਜਾਨੂੰ ਉਹਨੇ ਪਤੰਗ ਉਤਾਰ ਲਿਆ ਆਪਦਾ। ਮੈਂ ਉਹਨੂੰ ਹੱਸਦੀ, ਮੈਂ ਕਿਹਾ ਮੈਂ ਤੇਰੀ ਵੀਡੀਓ ਬਣਾਉਣ ਆਈ ਸੀ, ਮੈਂ ਕਿਹਾ ਜਾਨੂੰ ਤਾਂ ਤੂੰ ਪਤੰਗ ਉਤਾਰ ਵੀ ਲਿਆ। ਕਿਉਂਕਿ ਜੀ ਇਹਨੂੰ ਪਹਿਲਾਂ ਪਤੰਗ ਚੜਾਉਣਾ ਹੀ ਨਹੀਂ ਸੀ ਆਉਂਦਾ ਹੁੰਦਾ ਵੀ ਉਹਦੇ ਘਰ। ਹੁਣ ਬਸ ਥੋੜ੍ਹੀ ਜਿਹੀ ਪਿਛਲੇ ਸਾਲ ਕੁ ਦਾ ਲੱਗਿਆ ਜੀ ਇਹ ਚੜਾਉਣਾ, ਹੁਣ ਆਉਂਦਾ ਇਹਨੂੰ ਪਤੰਗ ਚੜਾਉਣਾ। ਇੱਥੇ ਗੱਡੀ ਨੂੰ ਲਵਾ ਰਹੇ ਸੀਗੇ ਧੁੱਪ। ਉਸ ਤੋਂ ਬਾਅਦ ਉਹ ਲੱਗ ਗਿਆ ਸੀ ਪੋਪਕੋਰਨ ਖਾਣ। ਮੈਨੂੰ ਕਹਿੰਦਾ ਸੀ, ਕਹਿੰਦਾ ਮੰਮਾ ਬਣਾ ਕੇ ਦੇ ਦੇ। ਮੈਂ ਕਿਹਾ ਵੀ ਆਪਣੀ ਤਾਂ ਹਿੰਮਤ ਹੈ ਨਹੀਂ, ਮੈਂ ਤਾਂ ਨਹੀਂ ਬਣਾ ਕੇ ਦੇ। ਫਿਰ ਮੰਮੀ ਨੂੰ ਕਹਿੰਦਾ ਸੀ, ਕਹਿੰਦਾ ਮੰਮੀ, ਕਹਿੰਦਾ ਦਾਦੀ ਤੁਸੀਂ ਬਣਾ ਕੇ ਦੇ ਦਿਓ, ਹੈ ਨਾ। ਬਸ ਜੀ ਹੁਣ ਇਹਨਾਂ ਦੇ ਵੀ ਐਗਜ਼ਾਮ ਸ਼ੁਰੂ ਹੋਣੇ ਨੇ। ਬਸ ਬੱਚਿਆਂ ਨੂੰ ਤਾਂ ਨਾ ਜੀ ਇਹ ਚੀਜ਼ਾਂ ਰੱਬ ਦੇਵੇ, ਹੈ ਨਾ। ਕਹਿੰਦੇ ਨੇ ਬਸ ਇਹ ਹੁੰਦਾ ਵੀ ਫੋਨ ਹੋਵੇ ਨਾਲ, ਕੁਛ ਨਾ ਕੁਛ ਮਨਪਸੰਦ ਦਾ ਖਾਣ ਨੂੰ ਹੋਵੇ, ਫਿਰ ਇਸ ਤੋਂ ਵਧੀਆ ਜ਼ਿੰਦਗੀ ਹੋਰ ਕੀ ਹੋ ਸਕਦੀ ਹੈ ਨਾ। ਵੀ ਹਾਂਜੀ ਹਾਂ, ਇਹ ਜ਼ਿੰਦਗੀ ਆ, ਹੈ ਨਾ। ਪਰ ਇਹ ਆ ਜੀ, ਜਿਵੇਂ ਜਿਵੇਂ ਬੱਚਿਆਂ ਦੀ ਸਭ ਦੀ, ਹੈ ਨਾ, ਉਮਰਾਂ ਵਧੀ ਜਾਂਦੀਆਂ, ਉਵੇਂ ਉਵੇਂ ਜ਼ਿੰਮੇਵਾਰੀਆਂ ਵਧੀ ਜਾਂਦੀਆਂ ਨੇ। ਚਲੋ ਜੀ, ਹੁਣ ਆਪਾਂ ਕਰਦੇ blog the and. Okay, bye, take care, love you all members. Like, share, comment ਕਰਨਾ ਨਾ ਭੁੱਲਿਓ।